ਮੈਂ ਸਭ ਤੋਂ ਪਹਿਲਾਂ ਸਾਡੀ ਸਾਰੀ ਹਾਈ ਕਮਾਨ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਸਾਡੇ ਯੂਥ ਡਿਵੈਲਪਮੈਂਟ ਬੋਰਡ ਦੇ ਚੇਅਰਮੈਨ ਪਰਮਿੰਦਰ ਗੋਲਡੀ ਜੀ ਦਾ, ਸਾਡੇ ਸਪੀਕਰ ਸਾਹਿਬ ਦਾ, ਸਾਡੇ ਐਮ ਐਲ ਏ ਅਮੋਲਕ ਸਿੰਘ, ਗੁਰਦਿੱਤ ਸਿੰਘ ਸੇਖੋਂ ਦਾ, ਜ਼ਿਲ੍ਹਾ ਪ੍ਰਧਾਨ ਜੀ ਦਾ, ਸਾਰੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਜ਼ਿੰਮੇਵਾਰੀ ਦੇ ਕਾਬਲ ਸਮਝਿਆ। ਸੋ ਮੈਂ ਵੀ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਣਾ ਕਿ ਜੇਕਰ ਉਹਨਾਂ ਨੇ ਮੈਨੂੰ ਇਸ ਜ਼ਿੰਮੇਵਾਰੀ ਦੇ ਕਾਬਲ ਸਮਝਿਆ, ਮੈਂ ਉਹਨਾਂ ਦਾ ਪੂਰਾ ਇਸ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਵਾਂਗਾ, ਵਧੀਆ ਤਰੀਕੇ ਨਾਲ ਕੰਮ ਕਰਾਂਗਾ। ਜਿੱਥੇ ਜਿੱਥੇ ਸਾਡੀਆਂ ਜ਼ਿੰਮੇਵਾਰੀਆਂ ਲਾਈਆਂ, ਚਾਹੇ ਉਹ ਜਮਾਂ ਨੀਚਲੇ ਪੱਧਰ 'ਤੇ, ਜੇ ਸਾਡੀ ਪੋਸਟਰ ਲਾਉਣ 'ਤੇ ਵੀ ਜ਼ਿੰਮੇਵਾਰੀ ਲਾਈ ਜਾਂਦੀ ਸੀ ਤਾਂ ਮੈਂ ਉਸ ਨੂੰ ਪੂਰਾ ਕਰਦਾ ਸੀ। ਸੋ ਇਸੇ ਤਰੀਕੇ ਨਾਲ ਅਸੀਂ ਪਾਰਟੀ ਦੇ ਲਈ ਲਗਾਤਾਰ ਕੰਮ ਕਰਦੇ ਰਹੇ ਅਤੇ ਅੱਜ ਪਾਰਟੀ ਨੂੰ ਲੱਗਿਆ ਕਿ ਇਹਨਾਂ ਨੂੰ ਕੋਈ ਜ਼ਿੰਮੇਵਾਰੀ ਦੇਣੀ ਚਾਹੀਦੀ ਹੈ ਤਾਂ ਅਤੇ ਪਰਮਾਤਮਾ ਸਾਡੇ ਤੋਂ ਉਹੀ ਕੰਮ ਕਰਾਵੇ ਜਿਹਦੇ ਨਾਲ ਲੋਕਾਂ ਦਾ ਭਲਾ ਹੋਵੇ। ਜੋ ਵੀ ਅਸੀਂ ਯੂਥ ਲਈ ਮੰਗਾਂ ਹੋਣਗੀਆਂ, ਉਹਨਾਂ ਨੂੰ ਪੂਰਾ ਕਰਾਂਗੇ ਅਤੇ ਆਲਰੇਡੀ ਸਾਡੀ ਸਰਕਾਰ ਯੂਥ ਦੇ ਲਈ ਬਹੁਤ ਸਾਰੇ ਕੰਮ ਜਿਹੜੇ ਕਰ ਰਹੀ ਹੈ, ਚਾਹੇ ਉਹ ਪਲੇਗਰਾਊਂਡਾਂ ਦੀ ਗੱਲ ਕਰ ਲਈਏ, ਚਾਹੇ ਯੂਥ ਦੇ ਕਾਲਜਾਂ ਦੇ ਲਈ ਸਰਕਾਰੀ ਕਾਲਜਾਂ 'ਚ ਸੁਧਾਰ ਦੀ ਗੱਲ ਕਰ ਲਈਏ, ਸਕੂਲਾਂ 'ਚ ਸੁਧਾਰ ਦੀ ਗੱਲ ਕਰ ਲਈਏ, ਉਹਨਾਂ ਦੀਆਂ ਲਈ ਗੇਮਾਂ ਕਰਾਈਆਂ ਜਾ ਰਹੀਆਂ ਸਰਕਾਰ ਵੱਲੋਂ, ਖੇਡਾਂ ਵਤਨ ਪੰਜਾਬ ਦੀਆਂ। ਸੋ ਯੂਥ ਦੀਆਂ ਮੰਗਾਂ ਕੋਈ ਬਾਹਲੀਆਂ ਨਹੀਂ ਹੁੰਦੀਆਂ, ਇਹੀ ਯੂਥ ਦੀਆਂ ਮੰਗਾਂ ਹੁੰਦੀਆਂ ਕਿ ਉਹਨਾਂ ਨੂੰ ਚੰਗੇ ਪਲੇਗਰਾਊਂਡ ਦਿੱਤੇ ਜਾਣ, ਉਹਨਾਂ ਨੂੰ ਖੇਡਣ ਲਈ ਕਿੱਟਾਂ ਪ੍ਰੋਵਾਈਡ ਕਰਾਈਆਂ ਜਾਣ, ਉਹਨਾਂ ਲਈ ਮੈਚਿਸ ਕਰਾਏ ਜਾਣ। ਉਹ ਸਾਰਾ ਕੁਛ ਸਰਕਾਰ ਕਰ ਰਹੀ ਹੈ ਜਿਹਦੇ ਨਾਲ ਯੂਥ ਸਾਡੇ ਨਾਲ ਜੁੜ ਰਿਹਾ।
ਇੱਕ ਸਾਲ ਦਾ ਸਮਾਂ ਰਹਿ ਗਿਆ, ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਆਉਣ ਜਾ ਰਹੀਆਂ, ਦੁਬਾਰਾ ਫੇਰ ਜਿਹੜੀ ਪਾ- ਸਰਕਾਰ ਬਣਨੀ ਹੈ, ਤਾਂ ਤੁਹਾਡਾ ਵਿਜ਼ਨ ਕੀ ਹੈ, ਕੀ ਸੋਚ ਹੈ, ਦੋ ਹਜ਼ਾਰ ਸਤਾਈ ਦੇ ਵਿੱਚ ਕਿਸ ਤਰੀਕੇ ਦੀ ਰੂਪਰੇਖਾ ਹੋਊ ਤੁਹਾਡੀ?
ਸਾਡੀ ਸਰਕਾਰ ਦੀ, ਲੋਕਾਂ ਦੀ ਸਰਕਾਰ ਹੈ, ਮੁੱਖ ਮੰਤਰੀ ਸਾਹਿਬ ਦਾ ਇੱਕੋ ਇੱਕ ਹੀ ਵਿਜ਼ਨ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜਿਹਦੇ 'ਤੇ ਲਗਾਤਾਰ ਉਹ ਕੰਮ ਕਰ ਰਹੇ ਹੈ ਅਤੇ ਲਗਾਤਾਰ ਕੰਮ ਕਰਦੇ ਰਹਿਣਗੇ। ਇਹੀ ਵਿਜ਼ਨ ਪਹਿਲਾਂ ਸੀ, ਕੰਮ ਦੇ ਨਾਂ 'ਤੇ ਪਹਿਲਾਂ ਅਸੀਂ ਵੋਟ ਮੰਗੀ ਸੀ, ਉਹ ਕੰਮ ਅਸੀਂ ਹੁਣ ਪੂਰੇ ਕਰਕੇ ਲੋਕਾਂ ਨੂੰ ਇਹ ਪੁੱਛਣਾ ਕਿ ਜੇ ਭਾਈ ਕੰਮ ਹੋਏ ਆ ਪੂਰੇ ਤਾਂ ਦੁਬਾਰਾ ਵੋਟ ਦਿਓ। ਇਹੀ ਸਾਡਾ ਵਿਜ਼ਨ।
ਸਤਾਈ ਚ ਕੌਣ ਸਰਕਾਰ ਫਿਰ?
ਪੂਰੀ ਆਸ ਹੈ ਜੀ ਸਤਾਈ 'ਚ ਕਿ ਮੈਨੂੰ ਇਹ ਲੱਗਦਾ ਕਿ ਮੈਂ ਜਿੰਨਾ ਚਿਰ ਮੈਨੂੰ ਸਾਹ ਦਿੱਤੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਲੋਕ ਮਾਨ ਸਾਹਿਬ ਨੂੰ ਜਿਹੜਾ ਉਹ ਇਸ ਸੀਟ ਤੋਂ ਦੂਰ ਕਰਨਗੇ, ਕਿਉਂਕਿ ਪਹਿਲੀ ਵਾਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਮੁੱਖ ਮੰਤਰੀ ਅਸਲ ਦੇ ਵਿੱਚ ਹੁੰਦਾ ਕੀ ਹੈ।
ਸਤਾਈ ਚ ਨਹੀਂ, ਬੱਤੀ ਚ ਵੀ ਆਉਂਗੇ ਹੈ।
ਬੱਤੀ 'ਚ ਕੀ ਜੀ, ਮੈਨੂੰ ਲੱਗਦਾ ਜਿੰਨ ਲਗਾਤਾਰ ਹੀ ਚੱਲਣਾ ਜੀ ਹੁਣ, ਕਿਉਂਕਿ ਲੋਕ ਜਿਹੋ ਜਿਹਾ ਮੁੱਖ ਮੰਤਰੀ ਚਾਹੁੰਦੇ ਸੀ, ਲੋਕਾਂ ਦਾ ਜੋ ਭਲਾ ਕਰੇ, ਉਹ ਮੁੱਖ ਮੰਤਰੀ ਲੋਕਾਂ ਨੂੰ ਮਿਲ ਚੁੱਕਿਆ। ਇਸ ਤੋਂ ਬਾਅਦ ਲੋਕਾਂ ਦੀ ਜਿਹੜੀ ਭਾਲ ਆ ਉਹ ਖਤਮ ਹੋ ਚੁੱਕੀ ਹੈ। ਹੁਣ ਤਾਂ ਲੋਕ ਬਸ ਜਦੋਂ ਵੋਟਾਂ ਆਉਣਗੀਆਂ, ਉਹਨਾਂ ਨੇ ਬਸ ਵੋਟ ਪਾ ਕੇ ਆਪਦਾ ਫਰਜ਼ ਹੀ ਨਿਭਾਉਣਾ। ਮਨ 'ਚ ਕੋਈ ਦੁਚਿੱਤੀ ਨਹੀਂ ਕਿਸੇ ਬੰਦੇ ਦੇ, ਉਹਨਾਂ ਨੇ ਜਾਣਾ। ਜੋ ਦੋ ਹਜ਼ਾਰ ਬਾਈ 'ਚ ਫਤਵਾ ਆਇਆ ਸੀ, ਉਦੋਂ ਵੱਡਾ ਫਤਵਾ ਆਊਗਾ, ਇਹ ਅੱਜ ਮੈਂ ਤੁਹਾਡੇ ਕੈਮਰੇ ਰਾਹੀਂ ਦੱਸ ਰਿਹਾ।